ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਸਾਖੀ ਦੇ ਵਿੱਚ ਅਸੀਂ ਨਾਥ ਦੁਆਰੇ ਦੇ ਬਾਰੇ ਜਾਣਿਆ, ਸੋ ਇਸੇ ਤਰ੍ਹਾਂ ਹੀ ਅੱਜ ਦੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅਜਮੇਰ ਵਿੱਚ ਗਏ ਤਾਂ ਉੱਥੋਂ ਦੇ ਮੁਸਲਮਾਨ ਪੀਰਾਂ ਨੇ ਕੀ ਕੀਤਾ। ਸੋ ਆਓ ਜਾਣਦੇ ਹਾਂ। ਪੁਰਾਤਨ ਸਮੇਂ ਦੀ ਗੱਲ ਹੈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅਜਮੇਰ ਗਏ ਤਾਂ ਉੱਥੋਂ ਦੇ ਸਭ ਤੋਂ ਉੱਚੀ ਪਹਾੜੀ ਉੱਤੇ ਇੱਕ ਪੀਰ ਮੋਦੀਨ ਚਿਸ਼ਤੀ ਦਾ ਰੋਜ਼ਾ ਹੈ। ਚਿਸ਼ਤੀ ਇੱਕ ਕਰਾਮਾਤੀ ਸੂਫੀ ਫਕੀਰ ਹੋਇਆ ਹੈ। ਇਸ ਖਾਨਗਾਹ ਦੇ ਆਸਰੇ ਇਸਲਾਮ ਦਾ ਬਹੁਤ ਪ੍ਰਚਾਰ ਹੋਇਆ ਹੈ। ਗੁਰੂ ਨਾਨਕ ਜੀ ਵੀ ਮਾਰਵਾੜ ਦੇ ਵਿੱਚ ਦੀ ਹੁੰਦੇ ਹੋਏ ਅਜਮੇਰ ਆ ਪਹੁੰਚੇ, ਇਸ ਖਿਆਲ ਨਾਲ ਕਿ ਮੁਸਲਮਾਨ ਪੀਰਾਂ ਨਾਲ ਗਿਆਨ ਚਰਚਾ ਕਰਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਹੁੰਚਣ ਤੋਂ ਪਹਿਲਾਂ ਕੁਝ ਕੁ ਸਾਲ ਪਹਿਲਾਂ ਮੁਸਲਮਾਨ ਪੀਰਾਂ ਨੇ ਅਜਮੇਰ ਦੇ ਹਿੰਦੂ ਪੁਜਾਰੀਆਂ ਨੂੰ ਮੁਸਲਮਾਨ ਬਣਾ ਲਿਆ ਸੀ। ਚਿਸ਼ਤੀ ਦੇ ਰੋਜ਼ੇ ਦੇ ਪੁਜਾਰੀ ਪੀਰ ਉਸ ਸਮੇਂ ਪੀਰ ਅਲਾਉਦੀਨ ਅਤੇ ਸ਼ਮਸ਼ਦੀਨ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਨਿਰਾਲੇ ਬਾਣੇ ਵਾਲਾ ਇੱਕ ਹਿੰਦੂ ਫਕੀਰ ਆਇਆ ਹੈ, ਉਹ ਨਾ ਹਿੰਦੂ ਧਰਮ ਨੂੰ ਮੰਨਦਾ ਹੈ ਨਾ ਇਸਲਾਮ ਨੂੰ, ਸਗੋਂ ਹੋਰ ਹੀ ਕੁਝ ਦੱਸਦਾ ਹੈ। ਉਹ ਆਖਦਾ ਹੈ ਉਹ ਨਾਨਕ ਹੈ, ਨਿਰੰਕਾਰ ਨੇ ਉਸ ਨੂੰ ਜਗਤ ਵਿੱਚ ਭੇਜਿਆ ਹੈ। ਪੀਰ ਅਲਾਉਦੀਨ ਤੇ ਸ਼ਮਸ਼ਦੀਨ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਉਸ ਸਥਾਨ 'ਤੇ ਪਹੁੰਚੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਹੋਏ ਸਨ। ਸ਼ਮਸ਼ਦੀਨ ਨੇ ਗੁਰੂ ਨਾਨਕ ਜੀ ਨੂੰ ਆਖਿਆ, ਹੇ ਬੰਦੇ ਖੁਦਾ, ਤੂੰ ਕੌਣ ਹੈ? ਕਿਸ ਦੇਸ਼ ਦਾ ਰਹਿਣ ਵਾਲਾ ਹੈ? ਕੀ ਤੇਰਾ ਧਰਮ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਤਰ ਦਿੱਤਾ, ਪੰਜਾਬ ਵਿੱਚ ਮੇਰਾ ਜਨਮ ਹੋਇਆ ਹੈ ਅਤੇ ਸਾਰਾ ਜਗਤ ਮੇਰਾ ਘਰ ਹੈ। ਖੁਦਾ ਦਾ ਮੈਂ ਬੰਦਾ ਹਾਂ, ਖੁਦਾ ਦੇ ਹੁਕਮ ਨਾਲ ਜਗਤ ਵਿੱਚ ਵਿਚਰਦਾ ਫਿਰਦਾ ਹਾਂ। ਮਨੁੱਖ ਸੇਵਾ, ਮਨੁੱਖ ਨੂੰ ਖੁਦਾਈ ਭਗਤੀ ਦਾ ਸਹੀ ਰਾਹ ਦੱਸਣ ਮੇਰਾ ਧਰਮ ਹੈ। ਜੋ ਸੱਚ ਬੋਲੇ, ਨੇਕੀ ਕਰੇ, ਧਰਮ ਕਿਰਤ ਕਰੇ, ਜੋ ਕਿਸੇ ਨੂੰ ਧੋਖਾ ਨਾ ਦੇਵੇ ਅਤੇ ਕਿਸੇ ਦਾ ਧਰਮ ਭ੍ਰਿਸ਼ਟ ਨਾ ਕਰੇ, ਉਹ ਮੇਰਾ ਭਾਈ ਹੈ। ਪੀਰ ਅਲਾਉਦੀਨ ਨੇ ਕਿਹਾ, ਬੰਦਾ ਤਾਂ ਚੰਗਾ ਪ੍ਰਤੀਤ ਹੁੰਦਾ ਹੈ, ਇਸ ਦਾ ਧਰਮ ਵੀ ਇਸਲਾਮ ਨਾਲ ਮਿਲਦਾ ਜੁਲਦਾ ਹੈ ਔਰ ਲਿਬਾਸ ਵੀ ਮੁਸਲਮਾਨ ਫ਼ਕੀਰਾਂ ਵਰਗਾ ਹੈ। ਅਗਰ ਇਹ ਉਸ ਮੁਸਲਮਾਨ ਹੋ ਜਾਵੇ ਤਾਂ ਸਾਰੇ ਹਿੰਦ ਵਿੱਚ ਇਸਲਾਮ ਦਾ ਝੰਡਾ ਝੂਲੇਗਾ। ਤਾਂ ਉਸਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ ਕਿ ਭਾਈ, ਮੈਂ ਇੱਕ ਗੱਲ ਆਖਾਂ, ਜੇ ਗੁੱਸਾ ਨਾ ਕਰੋ ਤਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਹੱਸ ਕੇ ਬੋਲੇ, ਪੁਰਸ਼ਾ, ਅਸੀਂ ਗੁੱਸਾ ਨਹੀਂ ਕਰਦੇ, ਜੋ ਦਿਲ ਵਿੱਚ ਹੈ ਉਹ ਆਖ ਸੁਣਾ। ਅਲਾਉਦੀਨ ਨੇ ਕਿਹਾ, ਪੀਰ ਚਿਸ਼ਤੀ ਦਾ ਰੋਜ਼ਾ ਹੈ, ਪੀਰ ਜੀ ਕਰਾਮਾਤ ਵਾਲੇ ਫਕੀਰ ਹੋਏ ਹਨ, ਖੁਦਾ ਦੀ ਉਹਨਾਂ 'ਤੇ ਬਹੁਤ ਮਿਹਰ ਹੈ। ਮੈਂ ਆਖਦਾ ਹਾਂ ਸ ਸਭ ਤੋਂ ਚੰਗਾ ਮਤ ਇਸਲਾਮ ਹੈ, ਜੇ ਆਪ ਇਸਲਾਮ ਵਿੱਚ ਆ ਜਾਵੋ ਤਾਂ ਚੰਗਾ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਇਸਲਾਮ ਵਿੱਚ ਆਉਣਾ, ਮੁਸਲਮਾਨ ਬਣਨਾ ਜਾਂ ਮੁਸਲਮਾਨ ਲੋਕਾਂ ਨੂੰ ਮੁਸਲਮਾਨ ਬਣਾਉਣ ਵਿੱਚ ਆਪ ਮਾਣ ਸਮਝਦੇ ਜੇ, ਪਰ ਆਪ ਤਾਂ ਤੁਸੀਂ ਮੁਸਲਮਾਨ ਨਹੀਂ, ਮੁਸਲਮਾਨ ਹੋਣਾ ਤਾਂ ਬਹੁਤ ਔਖਾ ਹੈ। ਤਾਂ ਅਲਾਉਦੀਨ ਨੇ ਬੜੀ ਹੈਰਾਨਗੀ ਨਾਲ ਕਿਹਾ, ਕਿਉਂ, ਅਸੀਂ ਮੁਸਲਮਾਨ ਕਿਉਂ ਨਹੀਂ ਹਾਂ? ਹੋਰ ਕਿਸ ਤਰ੍ਹਾਂ ਦੇ ਮੁਸਲਮਾਨ ਹੁੰਦੇ ਹਨ? ਤਾਂ ਪਾਤਸ਼ਾਹ ਜੀ ਨੇ ਕਿਹਾ ਕਿ ਮਰਦਾਨਿਆ, ਰਬਾਬ ਦੀਆਂ ਤਾਰਾਂ ਉੱਤੇ ਉਂਗਲਾਂ ਰੱਖ ਰੱਖ ਤੇ ਰਬਾਬ ਵਜਾ। ਗੁਰੂ ਜੀ ਨੇ ਇਲਾਹੀ ਨਾਦ ਛੇੜਿਆ। ਮੌਲਾ ਦੇ ਰੰਗ ਵਿੱਚ ਰਤੇ ਹੋਏ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ: ਮੁਸਲਮਾਨ ਕਹਾਵਣ ਮੁਸਕਲ ਜਾ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮੀਠਾ ਮਸਕਲ ਮਾਨਾ ਮਾਲ ਮੁਸਾਵੈ। ਰੱਬ ਕੀ ਰਜਾਇ ਮੰਨੇ ਸਿਰ ਉਪਰ ਕਰਤਾ ਮੰਨੈ ਆਪ ਗਵਾਵੈ। ਤਉ ਨਾਨਕ ਸਰਬ ਜੀਆਂ ਮਿਹਰਮੰਤ ਹੋਏ ਤਾਂ ਮੁਸਲਮਾਨ ਕਹਾਵੈ। ਵਾਰ ਮਾਝ ਮਹੱਲਾ ਪਹਿਲਾ। ਇਸ ਦਾ ਇਹ ਮਤਲਬ ਸੀ, ਪੀਰੋ ਤੇ ਬਾਕੀ ਦੇ ਪੁਰਸ਼ੋ ਸੁਣੋ, ਮੁਸਲਮਾਨ ਅਖਵਾਉਣਾ ਅੱਤ ਕਠਨ ਹੈ। ਉਹ ਆਦਮੀ ਮੁਸਲਮਾਨ ਅਖਵਾ ਸਕਦਾ ਹੈ ਜਿਸ ਵਿੱਚ ਹੇਠਾਂ ਲਿਖੀਆਂ ਸਿਫਤਾਂ ਹੋਣ। ਸਭ ਤੋਂ ਪਹਿਲਾਂ ਔਲੀਆਂ, ਫ਼ਕੀਰਾਂ ਤੇ ਸੰਤਾਂ ਦੇ ਬਚਨਾਂ ਨੂੰ ਸੁਣ ਕੇ ਉਹਨਾਂ ਉੱਤੇ ਅਮਲ ਕਰੇ। ਜਪ ਤਪ ਆਦਿਕ ਸਾਧਨਾ ਨਾਲ ਖ਼ੁਦਾ ਨੂੰ ਮਿਲਣ ਦਾ ਯਤਨ ਕਰੇ। ਆਤਮਾ ਜੋ ਹੰਕਾਰ ਤੇ ਕਾਮ ਕ੍ਰੋਧ ਨਾਲ ਮੈਲੀ ਹੋ ਚੁੱਕੀ ਹੈ, ਉਸਨੂੰ ਖ਼ੁਦਾ ਦੀ ਬੰਦਗੀ ਨਾਲ ਸਾਫ਼ ਕਰੇ। ਦੂਸਰਾ, ਉਹਨਾਂ ਫ਼ਕੀਰਾਂ ਤੇ ਸੰਤਾਂ ਕੋਲ ਜਾਵੇ ਜੋ ਆਪ ਤਰਨ ਯੋਗ ਹਨ ਤੇ ਹੋਰਨਾਂ ਨੂੰ ਭਵਸਾਗਰ ਪਾਰ ਕਰਨ ਕਰਕੇ ਉਸ ਸ਼ਬਦ ਸਰਬਸ਼ਕਤੀਵਾਨ ਖ਼ੁਦਾ ਦੀ ਦਰਗਾਹ ਵਿੱਚ ਲੈ ਜਾ ਸਕਦੇ ਹਨ। ਤੀਸਰਾ, ਰੱਬ ਪਰਮਾਤਮਾ ਦੀ ਰਜ਼ਾਈ ਨੂੰ ਮੰਨੇ। ਇਹ ਸਮਝੋ ਜੋ ਵਾਹਿਗੁਰੂ ਕਰਦਾ ਹੈ ਉਹ ਠੀਕ ਹੈ। ਦੁੱਖ ਤੰਗੀ ਵੇਲੇ ਖ਼ੁਦਾ ਨੂੰ ਬੁਰਾ ਭਲਾ ਨਾ ਆਖੋ। ਚੌਥਾ, ਬਿਨਾਂ ਪੱਖਪਾਤ ਦੇ ਸਾਰੇ ਪੁਰਸ਼ਾਂ, ਪੰਛੀਆਂ, ਪਸ਼ੂਆਂ ਉੱਤੇ ਦਇਆ ਕਰਨ ਵਾਲਾ ਹੋਵੇ। ਇਹ ਨਹੀਂ ਕਿ ਮੁਸਲਮਾਨ ਹੋ ਕੇ ਦੂਸਰੇ ਮੱਤਾਂ ਵਾਲੇ ਮਨੁੱਖਾਂ ਨੂੰ ਤਲਵਾਰ ਦੀ ਘਾਟ ਉਤਾਰੀ ਜਾਵੇ, ਕਿਉਂਕਿ ਸਾਰੇ ਖ਼ੁਦਾ ਦੇ ਬੰਦੇ ਹਨ। ਇੱਕ ਖ਼ੁਦਾ ਨੇ ਸਭ ਨੂੰ ਉਤਪੰਨ ਕੀਤਾ ਹੈ, ਸਾਰੇ ਵੀਰ ਹਨ। ਇੰਨੇ ਭੁਲੇਖੇ ਚਿੱਤ ਵਿੱਚੋਂ ਦੂਰ ਕਰਨ ਵਾਲਾ ਸੱਚਾ ਮੁਸਲਮਾਨ ਹੋ ਸਕਦਾ ਹੈ। ਇਹ ਸਿਫਤਾਂ ਤੁਸਾਂ ਵਿੱਚ ਨਹੀਂ। ਤੁਸੀਂ ਤਾਂ ਮੈਨੂੰ ਦੇਖ ਕੇ ਕ੍ਰੋਧਵਾਨ ਹੋ ਗਏ। ਮੁਸਲਮਾਨ ਹੋ ਕੇ ਹੋਰ ਧਰਮਾਂ ਵਾਲਿਆਂ ਨੂੰ ਘਿਰਣਤ ਨਿਗਾਹ ਨਾਲ ਦੇਖਦੇ ਜੇ। ਤਲਵਾਰ ਦੇ ਜ਼ੋਰ 'ਤੇ ਇਸਲਾਮ ਦਾ ਪ੍ਰਚਾਰ ਕਰਦੇ ਜੇ। ਇਹ ਗੱਲਾਂ ਨਹੀਂ ਹੋ ਸਕਦੀਆਂ। ਜੇ ਸ਼ਰ੍ਹਾ ਬਾਰੇ ਆਖੋ ਤਾਂ ਸੱਚੀ ਸ਼ਰ੍ਹਾ ਇਹ ਹੈ। ਦੂਸਰਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਉਂ ਉਚਾਰਨ ਕੀਤਾ: ਮਿਹਰ ਮਸੀਤ ਸਿਦਕ ਮੁਸਲਾ ਹੱਕ ਹਲਾਲ ਕੁਰਾਨ। ਸਰਮ ਸੁੰਨਤ ਸੀਲ ਰੋਜ਼ਾ ਹੋਹੁ ਮੁਸਲਮਾਨ। ਕਰਣੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ। ਤਸਬੀਹ ਸਾਹ ਤਿਸ ਭਾਵਸੀ ਨਾਨਕ ਰਾਖੈ ਲਾਜ। ਵਾਜ ਮਾਝ ਮਹੱਲਾ ਪਹਿਲਾ।
ਇਸ ਦਾ ਅਰਥ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਕੀਤਾ: ਦਇਆ ਦੀ ਮਸੀਤ ਹੋਵੇ, ਸਿਦਕ ਜਾਂ ਭਰੋਸੇ ਦਾ ਮੁਸੱਲਾ ਸਫ਼ ਹੋਵੇ, ਹੱਕ ਦਾ ਮਾਲ ਖਾਣ ਨੂੰ ਹਲਾਲ ਸਮਝੇ, ਹੱਕ ਦੀ ਹੱਕ ਹੀ ਕੁਰਾਨ ਹੋਵੇ। ਸੁੰਨਤ ਕਰਾਉਣ ਦਾ ਭਾਵ ਹੈ ਸ਼ਰਮ ਤੇ ਜੱਤ ਸੱਤ ਰੱਖਣਾ, ਪਰ ਇਸਤਰੀ ਪਿੱਛੇ ਨਾ ਦੌੜੇ। ਮਿੱਠੇ ਸੁਭਾਅ ਦਾ ਰੋਜ਼ਾ ਹੋਵੇ ਤਾਂ ਭਾਈ ਮੁਸਲਮਾਨ ਅਖਵਾ ਸਕਦਾ ਹੈ। ਕਰਮ ਚੰਗੇ ਕਰੇ, ਜੇ ਕਰਮ ਚੰਗੇ ਹੋਣ ਤਾਂ ਸਮਝੋ ਮੱਕੇ ਦੀ ਯਾਤਰਾ ਹੋ ਗਈ। ਪੀਰੀ ਐਸੇ ਵਿੱਚ ਹੈ, ਖੁਦਾ ਨੂੰ ਹਾਜ਼ਰ ਨਾਜ਼ਰ ਤੇ ਸੱਚਾ ਸਮਝੇ, ਗਰੀਬਾਂ ਤੇ ਮਾੜਿਆਂ ਉੱਤੇ ਦਇਆ ਕਰੇ। ਜੋ ਇੰਨੀਆਂ ਗੱਲਾਂ ਨਹੀਂ ਕਰਦਾ, ਉਹ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਮਾਲਾ, ਤਸਬੀਹ ਇਹੋ ਹੈ ਕਿ ਸ਼ਾਂਤ ਸੁਭਾਅ ਰਹੇ, ਕਿਸੇ ਜੀਵ ਉੱਤੇ ਕ੍ਰੋਧ ਨਾ। ਇਸ ਸੱਤ ਦੇ ਉਪਦੇਸ਼ ਨੂੰ ਸੁਣ ਕੇ ਪੀਰਾਂ ਦੀ ਨਿਸ਼ਾ ਹੋ ਗਈ। ਜਿੱਤਣ ਆਏ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਪਰ ਆਪ ਹੀ ਜਿੱਤੇ ਗਏ। ਉਹਨਾਂ ਗੁਰੂ ਜੀ ਨੂੰ ਸਜਦਾ ਕੀਤਾ। ਕਈ ਦਿਨ ਧਾਰਮਿਕ ਵਿਚਾਰਾਂ ਹੁੰਦੀਆਂ ਰਹੀਆਂ। ਸੋ ਇਸ ਤਰ੍ਹਾਂ ਆਪ ਜੀ ਨੂੰ ਸਾਡੀ ਇਹ ਸਾਖੀ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਇਸੇ ਤਰ੍ਹਾਂ ਹੀ ਅਗਲੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਪੁਸ਼ਕਰ ਰਾਜ ਦਾ ਮੇਲਾ। ਸੋ ਇਹ ਜਾਣਾਂਗੇ ਅਸੀਂ ਅਗਲੀ ਸਾਖੀ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।